ਚਿੜੀ ਇੱਕ ਛੋਟਾ ਜਿਹਾ ਪਿਆਰਾ ਪੰਛੀ ਹੈ। ਕਦੇ ਇਹ ਨਿੱਕੀ ਜਿਹੀ ਚਿੜੀ ਸਾਡੀਆਂ ਛੱਤਾਂ 'ਤੇ ਚੁਗਦੀ, ਹੱਸਦੀ, ਗੀਤ ਗਾਉਂਦੀ। ਸਵੇਰ ਦੀ ਸ਼ੁਰੂਆਤ ਹਰ ਘਰ ਵਿੱਚ ਇਸ ਦੀ ਚੰਚਲ ਚਹਿਕ ਨਾਲ ਹੁੰਦੀ ਸੀ। ਪਰ ਅੱਜ ਅਸੀਂ ਆਪਣੇ ਆਲੇ ਦੁਆਲੇ ਵੇਖੀਏ, ਚਿੜੀ ਨਜ਼ਰ ਹੀ ਨਹੀਂ ਆਉਂਦੀ। ਇਹ ਅਸੀਂ ਆਪਣੇ ਘਰਾਂ ਦੇ ਆਲੇ ਦੁਆਲੇ ਆਸਾਨੀ ਨਾਲ ਵੇਖ ਸਕਦੇ ਸੀ, ਪਰ ਹੁਣ ਇਹਨਾਂ ਦੀ ਗਿਣਤੀ ਘੱਟ ਹੋ ਗਈ ਹੈ। ਚਿੜੀ ਸਾਫ਼ ਸੁਥਰਾ ਮਾਹੌਲ ਪਸੰਦ ਕਰਦੀ ਹੈ ਅਤੇ ਛੋਟੇ ਛੋਟੇ ਕੀੜੇ ਮਕੌੜੇ ਖਾ ਕੇ ਕੁਦਰਤੀ ਤਰੀਕੇ ਨਾਲ ਸਫਾਈ ਕਰਦੀ ਹੈ। ਨਾ ਕੋਈ ਇਸ ਦੀ ਮੰਗ ਹੈ, ਨਾ ਕੋਈ ਸ਼ਿਕਾਇਤ ਹੈ। ਸਾਡੀ ਵਿਕਾਸਸ਼ੀਲ ਦੁਨੀਆ, ਮੋਬਾਈਲ ਟਾਵਰਾਂ ਦੀ ਲਹਿਰ ਤੇ ਰਸਾਇਣਿਕ ਕੀਟਨਾਸ਼ਕ ਤੇ ਕੱਚ ਦੇ ਘਰ, ਇਹਨਾਂ ਨੇ ਸਾਡੇ ਕੋਲੋਂ ਸਾਡੀ ਛੋਟੀ ਜਿਹੀ ਪਿਆਰੀ ਜਿਹੀ ਚਿੜੀ ਖੋਹ ਲਈ। ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਜੇ ਅਸੀਂ ਚਿੜੀ ਵਰਗੇ ਪੰਛੀਆਂ ਦੀ ਰੱਖਿਆ ਨਹੀਂ ਕਰਾਂਗੇ ਤਾਂ ਪ੍ਰਕਿਰਤੀ ਦਾ ਸੰਤੁਲਨ ਖਤਰੇ ਵਿੱਚ ਪੈ ਸਕਦਾ ਹੈ। ਇਹ ਸਿਰਫ ਇੱਕ ਪੰਛੀ ਦੀ ਗੱਲ ਨਹੀਂ, ਇਹ ਸਾਡੀ ਹੋਂਦ ਦੀ ਗੱਲ ਹੈ। ਜੇ ਚਿੜੀ ਅੱਜ ਗਾਇਬ ਹੋ ਰਹੀ ਹੈ ਤਾਂ ਹੁਣ ਸੋਚੋ ਕਿ ਅਗਲੀ ਵਾਰੀ ਕਿਸ ਦੀ। ਸਾਨੂੰ ਹੁਣ ਜਾਗਣ ਦੀ ਲੋੜ ਹੈ। ਇੱਕ ਵਾਅਦਾ ਅਸੀਂ ਆਪਣੇ ਆਪ ਨਾਲ ਸਾਰੇ ਕਰੀਏ ਤੇ ਇੱਕ ਕੰਮ ਕਰੀਏ ਕਿ ਆਪਣੇ ਘਰਾਂ ਦੀਆਂ ਛੱਤਾਂ 'ਤੇ ਪਾਣੀ ਰੱਖੀਏ ਜਾਂ ਜਿੱਥੇ ਹੋ ਸਕੇ, ਚਾਹੇ ਘਰਾਂ ਦੇ ਬਾਹਰ ਛੱਤ ਦੇ ਉੱਤੇ ਅਨਾਜ ਦੇ ਦਾਣੇ ਪਾਈਏ ਤੇ ਕੁਦਰਤ ਨਾਲ ਪਿਆਰ ਕਰੀਏ। ਚਿੜੀ ਨੂੰ ਬਚਾਉਣਾ ਮਤਲਬ ਆਪਣੀ ਧਰਤੀ ਨੂੰ ਬਚਾਉਣਾ। ਪਾਣੀ ਰੱਖੀਏ, ਦਾਣੇ ਪਾਈਏ, ਚਿੜੀ ਦੀ ਦੁਨੀਆ ਮੁੜ ਲੈ ਆਈਏ।